ਜੋਤ ਸਵਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਅਕਾਲ ਪੁਰਖ ਦਾ ਰੂਪ ਨੇ ਗੁਰੂ ਅਰਜਨ ਦੇਵ ਮਹਾਰਾਜ। ਅੱਜ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਸੱਚੀ ਸ਼ਰਧਾਂਜਲੀ ਦੇ ਰਹੇ ਹਾਂ। ਸਾਡੇ ਹਿਰਦਿਆਂ ਤੇ ਇਤਿਹਾਸ ਘਰ ਕਰ ਜਾਵੇ। ਤੱਤੀ ਤਵੀ ਦਾ ਦਿਹਾੜਾ ਅੱਜ। ਸਿੱਖ ਜਗਤ ਅੰਦਰ ਪਾਤਸ਼ਾਹ ਨੇ ਕੁਰਬਾਨੀ ਦੀ ਨਿਉ ਰੱਖੀ, ਸ਼ਹਾਦਤ ਦੀ ਨਿਉ ਰੱਖੀ, ਸ਼ਾਂਤੀ ਦੀ ਨਿਉ ਰੱਖੀ। ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ, ਬੜੇ ਪਿਆਰੇ ਸ਼ਬਦ ਜੁੜਦੇ ਨੇ। ਕੁਰਬਾਨੀ ਦਾ ਮੁੱਢ ਬੰਨ੍ਹਿਆ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੇ ਅਖੰਡ ਪਾਠ ਸਾਹਿਬ ਸੰਪੂਰਨ ਹੋਏ। ਆਪਾਂ ਉਹ ਇਤਿਹਾਸਕ ਸ਼ਹੀਦੀ ਦਿਹਾੜਾ ਪਾਤਸ਼ਾਹ ਦਾ ਮਨਾ ਰਹੇ ਹਾਂ। ਸਾਰੀ ਸੰਗਤ ਸਤਿਗੁਰਾਂ ਨੂੰ ਸੀਸ ਝੁਕਾ ਕੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੋ, ਜਿੰਨਾ ਕੁ ਸਮਾਂ ਆਪਾਂ ਇਤਿਹਾਸ ਦੀ ਵਿਚਾਰ ਕਰਾਂਗੇ, ਪਹਿਲਾਂ ਗਿਆਨੀ ਜੀ ਇਤਿਹਾਸ ਕਥਾ ਦੁਆਰਾ ਦੱਸ ਰਹੇ ਸੀ, ਆਪਾਂ ਉੱਥੋਂ ਹੀ ਲੜੀ ਜੋੜਾਂਗੇ। ਸੋ ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਵੀ ਭੇਜਿਆ ਗਿਆ। ਬੜੇ ਹਰਮਨ ਪਿਆਰੇ ਸੱਜਣ ਨੇ, ਗੁਰਮਤਿ ਦੇ ਵਿਚਾਰਵਾਨ ਨੇ, ਬਹੁਤ ਸੋਹਣੀਆਂ ਗੁਰਮਤਿ ਵਿਚਾਰਾਂ ਨਾਲ ਸੰਗਤਾਂ ਨੂੰ ਕਿਰਤਾਰਥ ਕਰ ਰਹੇ ਸੀ। ਸਾਡੇ ਅੰਤਰਿੰਗ ਕਮੇਟੀ ਦੇ ਆਗੂ ਸਾਹਿਬਾਨ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਸਾਡੇ ਪੰਥਕ ਆਗੂ ਨੇ, ਬਹੁਤ ਸਾਰਾ ਸਤਿਕਾਰ ਭੇਜ ਕੇ ਗਏ ਨੇ। ਸਟੈਂਡਰਡ ਕੰਬਾਈਨ ਵੱਲੋਂ, ਬਲਕਾਰ ਕੰਬਾਈਨ ਵੱਲੋਂ, ਸੁਪਰ ਸਟੈਂਡਰਡ ਕੰਬਾਈਨ ਵੱਲੋਂ ਭਾਈ ਨਛੱਤਰ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਹਾਕਮ ਸਿੰਘ ਹੋਰੀ, ਭਾਈ ਮੱਖਣ ਸਿੰਘ ਹੋਰੀ ਔਰ ਬੱਚਿਆਂ ਵੱਲੋਂ, ਪਰਿਵਾਰਾਂ ਵੱਲੋਂ, ਸੰਗਤਾਂ ਵੱਲੋਂ, ਮਾਤਾਵਾਂ ਵੱਲੋਂ, ਬਜ਼ੁਰਗਾਂ ਵੱਲੋਂ ਬੇਅੰਤ ਸਤਿਕਾਰ। ਤੁਹਾਡਾ ਸਮੁੱਚੇ ਤੌਰ ਤੇ ਧੰਨਵਾਦ ਹੈ, ਕਿਉਂਕਿ ਸਮਾਂ ਥੋੜ੍ਹਾ ਹੈ। ਆਪਾਂ ਇਤਿਹਾਸ ਦੀ ਗੱਲ ਕਰੀਏ, ਜਦੋਂ ਤੱਤੀ ਤਵੀ ਤੇ ਸਤਿਗੁਰਾਂ ਨੂੰ ਬਹਾਇਆ, ਕਿਉਂਕਿ ਗੁਰੂ ਨਾਨਕ ਦੀ ਦਰਬਾਰ ਦੀ ਨਿੰਦਿਆ ਕੀਤੀ ਸੀ ਚੰਦੂ ਨੇ, ਕਹਿੰਦਾ ਮੈਂ ਆ ਚਵਾਰਾ, ਚਵਾਰੇ ਦੀ ਇੱਟ ਮੋਰੀ ਚ ਲਾਇਆ ਏ। ਗੁਰੂ ਨਾਨਕ ਦੇ ਦਰਬਾਰ ਨੂੰ ਤਾਂ ਦੱਸਦਾ ਮੋਰੀ, ਆਪ ਬਣਿਆ ਵਾ ਚਵਾਰਾ। ਤੇ ਸਿੱਖਾਂ ਤੋਂ ਸ਼ਬਦ ਝੱਲੇ ਨਹੀਂ ਗਏ। ਦਿੱਲੀ ਤੋਂ ਚਿੱਠੀ ਲਿਖੀ ਸੀ ਸਿੱਖਾਂ ਨੇ ਵੀ ਮਹਾਰਾਜ ਇਹ ਰਿਸ਼ਤੇ ਨੂੰ ਜਵਾਬ ਦੇ ਦਿਓ, ਹੰਕਾਰੀ ਨਾਲ ਰਿਸ਼ਤਾ ਨਿਭਣਾ ਨਹੀਂ। ਫਿਰ ਹਰਜੂ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੇ, ਹਉਮੈ ਨਾਵਾਂ ਨਾਲ ਵਿਰੋਧ ਹੈ ਦੋਏ ਨਾ ਵਸੇ ਇੱਕ ਠਾਏ। ਸਾਰਾ ਕੁਝ ਗੁਰਬਾਣੀ 'ਚ ਪਿਆ ਜੇ ਸਿੱਖੀਏ, ਇਤਿਹਾਸ ਦੇ ਪੰਨੇ ਗੁਰਬਾਣੀ 'ਚੋਂ ਵੀ ਬੋਲਦੇ ਨੇ। ਸੋ ਪਿਆਰੇ, ਉਸ ਵੇਲੇ ਜਦੋਂ ਸਤਿਗੁਰੂ ਗਏ, ਕਹਿੰਦੇ ਜਾਂ ਤਾਂ ਸਾਡੀ ਧੀ ਦਾ ਰਿਸ਼ਤਾ ਪ੍ਰਵਾਨ ਕਰੋ, ਨਹੀਂ ਅੱਗੇ ਸ਼ਰਤਾਂ ਰੱਖਤੀਆਂ, ਇਲਜ਼ਾਮ ਲਾਏ ਗਏ। ਖੁਸਰੋ ਨੂੰ ਬਾਗੀ ਹੋ ਕੇ ਕਹਿੰਦੇ ਤੁਹਾਡੇ ਕੋਲੇ ਗਿਆ, ਤੁਸੀਂ ਪਨਾਹ ਦਿੱਤੀ ਔਰ ਉਹਦੀ ਮਦਦ ਕਰੀ, ਇਲਜ਼ਾਮ ਲਾਇਆ। ਸਤਿਗੁਰਾਂ ਨੂੰ ਕਹਿੰਦੇ ਜਾਂ ਤਾਂ ਸਾਡੀ ਧੀ ਦਾ ਰਿਸ਼ਤਾ ਪ੍ਰਵਾਨ ਕਰੋ, ਨਹੀਂ ਸਖਤ ਤਸੀਹੇ ਦਿੱਤੇ ਜਾਣਗੇ, ਜਾਂ ਸਾਡੇ ਇਸਲਾਮ ਦੀ ਸਿਫਤ ਗੁਰਬਾਣੀ ਅੰਦਰ ਦਰਜ ਕਰੋ। ਮਹਾਰਾਜ ਕਹਿੰਦੇ ਗੁਰਬਾਣੀ ਵਿੱਚ ਤਾਂ ਸਾਰੇ ਧਰਮਾਂ ਦੀ ਵੀ ਸਿਫਤ ਹੈ, ਚਾਰੇ ਵਰਨਾਂ ਦੀ ਸਿਫਤ ਆ, ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਗਿਆ ਹੈ, ਇੱਥੇ ਫਰਕ ਜਾਂ ਦਵੈਤ ਭਾਵਨਾ ਨਹੀਂ ਕਿਸੇ ਨਾਲ। ਮਹਾਰਾਜ ਕਹਿੰਦੇ ਜਿਹੜੀ ਮੋਹਰ ਲੱਗ ਚੁੱਕੀ ਆ ਉਹਨੂੰ ਹਿਲਾਊ ਕੌਣ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਪੰਚਮ ਪਾਤਸ਼ਾਹ ਦੇ ਸ਼ਬਦ ਹੈ। ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਬਖਾਨਾ। ਜਦੋਂ ਇੰਨੀ ਗੱਲ ਕਹੀ ਫਿਰ ਕਹਿੰਦੇ ਇਹਨਾਂ ਨੂੰ ਤੱਤੀ ਤਵੀ ਤੇ ਬਹਾਇਆ ਜਾਊਗਾ, ਮੰਨਦੇ ਤਾਂ ਹੈ ਨਹੀਂ, ਪਰ ਇਉਂ ਕਰੋ ਗੁਰੂ ਸਾਹਿਬ ਦੇ ਸਰੀਰ ਨੂੰ ਤੱਤੀ ਤਵੀ ਤੇ ਬਹਾਉਣ ਤੋਂ ਪਹਿਲਾਂ ਦੇਗ ਵਿੱਚ ਉਬਾਲ ਦਿਓ, ਤਾਂ ਕਿ ਤੱਤੀ ਤਵੀ ਦੇ ਉੱਤੇ ਸਰੀਰ ਦੀ ਚਰਬੀ ਨਾ ਟਲੇ। ਪਾਤਸ਼ਾਹ ਨੂੰ ਦੇਗ ਵਿੱਚ ਉਬਾਲਿਆ ਗਿਆ, ਪਾਣੀ ਦੀ ਭਰੀ ਦੇਗ ਵਿੱਚ ਸਰੀਰ ਨੂੰ ਰਿੰਨ੍ਹਿਆ ਗਿਆ, ਉਬਾਲਿਆ ਗਿਆ। ਕਹਿੰਦੇ ਹਲੇ ਵੀ ਮੰਨ ਜੋ ਮੌਕਾ ਹੈ। ਪਾਤਸ਼ਾਹ ਕਹਿੰਦੇ ਸੱਚ ਕਦੇ ਛਿਪਦਾ, ਸੱਚ ਕਦੇ ਡਰਦਾ, ਸੱਚ ਢਹਿੰਦਾ ਵੀ ਨਹੀਂ, ਸੱਚ ਨਿੰਮਦਾ ਵੀ ਨਹੀਂ, ਸੱਚ ਕਮਜ਼ੋਰ ਵੀ ਨਹੀਂ ਪੈਂਦਾ। ਇਹ ਤਾਂ ਗੁਰੂ ਨਾਨਕ ਦਾ ਦਰਬਾਰ ਸੱਚ ਦਾ ਪਾਤਰ ਹੈ, ਸੱਚ ਦੀ ਗੱਲ ਕਰਦਾ, ਸੱਚੇ ਨਾਲ ਜੁੜਿਆ ਹੋਇਆ। ਜਦੋਂ ਪਾਤਸ਼ਾਹ ਨੇ ਕਿਹਾ ਫਿਰ ਤੱਤੀ ਤਵੀ ਤੇ ਬਹਾ ਕੇ ਤਸੀਹੇ ਦੇਣ ਦੀ ਗੱਲ, ਤੱਤੇ ਰੇਤ ਦੇ ਕੜਛੇ ਸਿਰ ਚੌਰ ਪਿੰਡੇ ਤੇ ਪਾਉਣ ਦੀ ਗੱਲ, ਵੀ ਸਤਿਗੁਰਾਂ ਦੇ ਅੱਗ ਦੀਆਂ ਲਾਟਾਂ ਬਲਦੀਆਂ, ਜੇਠ ਦਾ ਦੁਪਹਿਰਾ ਤਪਦਾ ਔਰ ਚੰਦੂ ਵੀ ਤੰਦੂਰ ਵਾਂਗੂ ਤਪਿਆ ਖੜਾ, ਮੇਰੀ ਧੀ ਦਾ ਰਿਸ਼ਤਾ ਛੱਡਿਆ ਮੰਨਿਆ ਨਹੀਂ। ਔਰ ਕੀ ਕਰਦਾ, ਤੱਤੀ ਤਵੀ ਤੇ ਬੈਠੇ ਸਤਿਗੁਰਾਂ ਦੇ ਕਹਿੰਦਾ ਸਿਰ 'ਚ ਤੱਤੇ ਰੇਤ ਦੇ ਕੜਛੇ ਪਾਓ। ਗੁਰਦਿੱਤੇ ਭੜਪੁੰਜੇ ਵਰਗਿਆਂ ਦੀ ਡਿਊਟੀ ਲਾਈ, ਕਹਿੰਦੇ ਪਿੰਡੇ ਵਾਲੇ ਛਾਲਿਆਂ ਤੇ ਵੀ ਜਦੋਂ ਤੱਤਾ ਰੇਤਾ ਪਵੇਗਾ ਇਹਨਾਂ ਨੂੰ ਤਕਲੀਫ ਹੋਵੇਗੀ। ਉਦੋਂ ਜਿਮੀ ਅਸਮਾਨ ਡੋਲ ਰਹੇ ਨੇ, ਉਹ ਦਰਦਾਂ ਭਰਿਆ ਸੀਨ ਹੈ। ਸਾਈਂ ਮੀਆਂ ਮੀਰ ਵੀ ਸਾਹਮਣੇ ਖੜਾ, ਇਹ ਕਹਿਰ ਨੂੰ ਦੇਖ ਕੇ ਤੌਬਾ ਕਰ ਰਿਹਾ ਹੈ, ਐ ਖੁਦਾ ਕਿਹੋ ਜਿਹਾ ਭਾਣਾ ਵਰਤਾ ਰਿਹਾ ਹੈ, ਸਤਿਗੁਰਾਂ ਨਾਲ ਕੀ ਹੋ ਰਿਹਾ ਹੈ। ਉਸ ਵੇਲੇ ਚੰਦੂ ਦੀ ਨੂੰਹ ਦੀ ਸਹੇਲੀ ਕਰਤਾਰੀ ਆਈ, ਦੇਖ ਕੇ ਸਤਿਗੁਰਾਂ ਦਾ ਭਿਆਨਕ ਭਾਣਾ ਜਿਵੇਂ ਜਾ ਕੇ ਚੰਦੂ ਦੀ ਨੂੰਹ ਨੂੰ ਦੱਸਦੀ ਆ, ਕਹਿੰਦੀ ਅੱਜ ਤੇਰਾ ਸਹੁਰਾ ਕਹਿਰ ਕਮਾ ਰਿਹਾ ਹੈ, ਅੱਜ ਲਾਹੌਰ ਦੀ ਧਰਤੀ 'ਚ ਕਹਿਰ ਵਰਤ ਰਿਹਾ ਹੈ। ਤੱਕਿਓ ਉਹਨਾਂ ਲਾਈਨਾਂ ਨੂੰ, ਸੰਤ ਦਰਬਾਰ ਸਿੰਘ ਲੋਪੋ ਵਾਲਿਆਂ ਦੀ ਲਿਖੀ ਰਚਨਾ ਕਹਿਣ ਜਾ ਰਹੇ ਹਾਂ, ਤੱਕਿਓ ਪਿਆਰ ਨਾਲ, ਬੜੇ ਪਿਆਰੇ ਸ਼ਬਦ ਨੇ, ਦਰਦਾਂ ਭਰੇ ਸ਼ਬਦ ਨੇ, ਰੋਣ ਆਉਂਦਾ ਕਵਿਤਾ ਨੂੰ ਸੁਣ ਕੇ ਤੇ ਪੜ੍ਹ ਕੇ। ਤੱਕਿਓ, ਕਹਿੰਦੀ ਭੈਣੇ ਅੱਜ ਲਾਹੌਰ ਦੇ ਵਿੱਚ ਕਹਿਰ ਵਰਤ ਰਿਹਾ, ਤੇਰਾ ਸਹੁਰਾ ਸਤਿਗੁਰਾਂ ਨੂੰ ਤੱਤੀ ਤਵੀ ਤੇ ਬਹਾਈ ਬੈਠਾ। ਉਸ ਵੇਲੇ ਦਾ ਨਕਸ਼ਾ ਤੱਕਿਓ, ਭੈਣੇ ਮੇਰਗੇ ਨੀ ਬਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ। ਉਹ ਦਰਦ ਭਰੀਆਂ ਲਾਈਨਾਂ ਮੱਲੀਆਂ ਵਾਲਾ ਕਵੀਸ਼ਰੀ ਜਥਾ ਆਪ ਸੰਗਤਾਂ ਦੇ ਚਰਨਾਂ 'ਚ ਹੇ ਇਉਂ ਕਹਿ ਰਿਹਾ ਜੀ।
ਐਸਾ ਹੋ ਗਿਆ ਭਿਆਨਕ ਭਾਣਾ, ਐਸਾ ਹੋ ਗਿਆ, ਐਸਾ ਹੋ ਗਿਆ ਭਿਆਨਕ ਭਾਣਾ, ਵਿੱਚ ਨੀ ਲਾਹੌਰ ਸ਼ਹਿਰ ਦੇ ਤੇਰੇ ਸੁਸਰਾ, ਤੇਰੇ ਸੁਸਰ ਚੰਦੂ ਨੇ ਬੰਨਿਆ ਬੈਰ ਨਾਲ ਨਰ ਵੈਰ ਦੇ ਤੇਰੇ ਸੁਸਰਾ।
ਉਹ ਸੁਣ ਖਬਰ ਕਰੇਗੀ ਕਿਵੇਂ ਸਬਰ, ਸੁਣ ਖਬਰ, ਖਬਰ ਕਰੇਗੀ ਕਿਵੇਂ ਸਬਰ, ਆਸਾਂ ਦੇ ਮਨਾਰੇ ਢਹਿ ਗਏ ਭੈਣੇ ਮੇਰੀਏ। ਮੇਰੀਏ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬੈਠ ਗਏ ਭੈਣੇ ਮੇਰੀਏ।
ਐਸਾ ਹੋ ਗਿਆ ਭਿਆਨਕ ਭਾਣਾ, ਐਸਾ ਹੋ ਗਿਆ, ਐਸਾ ਹੋ ਗਿਆ ਭਿਆਨਕ ਭਾਣਾ, ਵਿੱਚ ਨੀ ਲਾਹੌਰ ਸ਼ਹਿਰ ਦੇ ਬਾਹਰ ਫੁਰਨੀ, ਤੇਰੇ ਸੁਸਰ ਸੰਧੂ ਨੇ ਬੰਨਿਆ ਬੈਰ ਨਾਲ ਨਰ ਵੈਰ ਦੇ ਤੇਰੇ ਸੁਸਰਾ।
ਉਹ ਸੁਣ ਖਬਰ ਕਰੇਗੀ ਕਿਵੇਂ ਸਬਰ, ਆਸਾਂ ਦੇ ਮਨਾਰੇ ਢਹਿ ਗਏ ਭੈਣੇ ਮੇਰੀਏ। ਮੇਰੀਏ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਪਹਿਲਾਂ ਧੁੱਪੇ ਸੀ ਬੁਆਇਆ ਨੂਰ ਰੱਬ ਦਾ, ਪਹਿਲਾਂ ਧੁੱਪੇ ਸੀ, ਪਹਿਲਾਂ ਧੁੱਪੇ ਸੀ ਬੁਹਾਇਆ ਨੂਰ ਰੱਬ ਦਾ, ਫਿਰ ਦੇਗ ਚ ਬਹਾ ਦਿੱਤੇ ਦੇ ਕੇ ਸਵੀਆਂ, ਦੇ ਕੇ ਸਵੀਆਂ ਬਰਸੀਆਂ ਤੇਗਾਂ ਪਹਿਰੇ ਤੇ ਜਲਾਦ ਲਾਤ ਤੇ ਦੇ ਕੇ ਸਵੀਆਂ।
ਉਹ ਮਨ ਮੋਹਣੀ ਤਸਵੀਰ ਸ਼ਾਤ ਮਈ ਨੂੰ, ਮਨ ਮੋਹਣੀ ਨੂੰ, ਮੋਹਣੀ ਤਸਵੀਰ ਸ਼ਾਂਤ ਮਈ ਨੂੰ, ਦਿੱਤੇ ਕਸ਼ਟ ਪੈ ਗਏ ਭੈਣੇ ਮੇਰੀਏ। ਮੇਰੀ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਬਾਲੂ ਬਾਲ ਦੀ ਉੱਪਰ ਪੈਂਦੀ ਸੀਸ ਤੇ, ਥੱਲੇ ਆਇਆ ਗਣ ਵਾਲੇ ਦੀ ਬੈਠੀ ਸੂਰਤ, ਬੈਠੀ ਸੂਰਤ ਸੁਹਾਵੀ ਹੱਸ ਹੱਸ ਕੇ ਸਖਤ ਤਸੀਹੇ ਚੱਲਦੀ ਬੈਠੀ ਸੂਰਤ।
ਉੱਤੇ ਕੋਮਲ ਜਿਸਮ ਦੇ ਛਾਲੇ ਤਾਰਿਆਂ ਸਮਾਨ ਪੈ ਗਏ ਭੈਣੇ ਮੇਰੀਏ।
ਮੇਰੀਏ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਨਹੀਂ ਪਾਪੀਆਂ ਦੇ ਨੇਤਰ ਪਛਾਣਦੇ, ਨਹੀਂ ਪਾਪੀਆਂ, ਨਹੀਂ ਪਾਪੀਆਂ ਦੇ ਨੇਤਰ ਪਛਾਣਦੇ, ਦੇ ਕੇ ਇਲਾਹੀ ਨੂਰ ਨੂੰ ਜਿਵੇਂ ਚਾੜਤਾ, ਜਿਵੇਂ ਚਾੜਤਾ ਸੀ ਵਿੱਚ ਮੁਲਤਾਨ ਤੇ, ਸੂਲੀ ਉੱਤੇ ਮਨਸੂਰ ਨੂੰ ਜਿਵੇਂ ਚਾੜਤਾ।
ਉਹ ਬੰਦ ਬੰਦ ਜੋ ਕਟਾਏ ਪਏ ਅੰਗ ਸੀ, ਬੰਦ ਬੰਦ ਜੋ ਬੰਦ ਜੋ ਕਟਾਏ ਪਏ ਅੰਗ ਸੀ, ਇਹੋ ਹਾਲ ਸ਼ਬਦ ਕਹਿ ਗਏ ਭੈਣੇ ਮੇਰੀਏ। ਮੇਰੀਏ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਸਾਰੇ ਦੇਸ਼ ਚੋਂ ਹਯਾਤੀ ਐਸੀ ਚੱਲ ਗਈ, ਦਿਸ਼ਾ ਉਹ ਭਿਆਨਕ ਗਈ, ਤਿੱਖੀ ਧੁੱਪ ਨਾਲ, ਤਿੱਖੀ ਧੁੱਪ ਨਾਲ ਵਿੱਚ ਅਸਮਾਨ ਦੇ, ਲਾਲੀ ਉਹ ਅਚਾਨਕ ਗਈ ਤਿੱਖੀ ਧੁੱਪ ਵਿੱਚ।
ਹੋ ਸਾਧ ਹੋ ਔਖੇ ਵੇਲੇ ਨਾ ਗੁਰੂ ਦੀ ਲਈ ਸਾਰ ਗਈ, ਦੱਸ ਗਿਆ ਆਪਾਂ ਤੋਂ ਸਰਿਆ ਪਿੱਛੋਂ ਮਰਾਂਗੀਆਂ, ਮਰਾਂਗੀਆਂ ਤੜਫ ਵਜੋਗਣਾ, ਜੇ ਆਪਾਂ ਤੋਂ ਗਿਆ ਨਾ ਮਰਿਆ ਪਿੱਛੋਂ ਮਰਾਂਗੇ।
ਉਹ
ਚੱਲ ਦੇਈਏ ਹੁਣ ਹੀ ਕੁਰਬਾਨੀਆਂ, ਇਹ ਇੱਥੇ ਉਹ ਤਸੀਹੇ ਸਹਿ ਗਏ ਭੈਣੇ ਮੇਰੀਏ।
ਮੇਰੀਏ ਇਹ ਗਲੀ ਤੋਂ ਜਵਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਮੇਰੀਏ ਨੀ ਵਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ ਭੈਣੇ ਮੇਰੀਏ।
ਭੈਣੇ ਮੇਰਗੇ ਨੀ ਬਾਲੀ ਦੋ ਜਹਾਨ ਦੇ, ਤੱਤੀ ਤਵੀ ਉੱਤੇ ਬਹਿ ਗਏ। ਜਦੋਂ ਦੱਸਦੀ ਆ ਨਾ, ਕਹਿੰਦੀ ਭੈਣੇ ਫਿਰ ਸਤਿਗੁਰਾਂ ਦਾ ਦਰਸ਼ਨ ਕਰਿਆ ਮਾਂ, ਮਿਲਿਆ ਮਾਂ, ਬਖਸ਼ੇ ਜਾਵਾਂਗੇ ਪਤਾ ਨਹੀਂ ਨਾ, ਪਰ ਸਤਿਗੁਰਾਂ ਨੂੰ ਇੱਕ ਬੇਨਤੀ ਕਰੂੰਗੀ ਬਈ ਸਤਿਗੁਰੂ ਲੇਖ ਲਿਖਣ ਵਾਲੇ ਤੁਸੀਂ, ਮੇਰਾ ਰਿਸ਼ਤਾ ਚੰਦੂ ਦੇ ਘਰ 'ਚ ਕਿਉਂ ਹੋਇਆ? ਆ ਚੰਡਾਲ ਦੇ ਘਰੇ ਮੇਰੇ ਲੇਖ ਕਾਹਤੋਂ ਲਿਖਤੇ ਐਡੇ ਪਾਪੀ ਬੰਦੇ ਦੇ? ਉਹ ਕਹਿੰਦੀ ਐ ਨਹੀਂ ਮਿਲਿਆ ਜਾਣਾ। ਸਤਿਗੁਰਾਂ ਨੂੰ ਮਿਲਣਾ ਬੜਾ ਔਖਾ ਹੈ, ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ, ਪਹਿਰੇ ਲੱਗੇ ਹੋਏ ਆ, ਸਿਪਾਹੀਆਂ ਦੀ ਸਖਤਾਈ ਹੈ, ਉੱਥੇ ਕੋਈ ਪੇਸ਼ ਨਹੀਂ ਜਾਣੀ। ਕਹਿੰਦੀ ਫਿਰ ਚਾਹੇ ਪਹਿਰੇਦਾਰ ਨੂੰ ਰਿਸ਼ਵਤ ਦੇ ਕੇ ਲੰਘਣਾ ਪਵੇ, ਕੋਈ ਟੂਮ ਛੱਲਾ ਦੇ ਕੇ ਲੰਘਣਾ ਪਵੇ, ਬੀਬੀ ਦਿਨੇ ਤਾਂ ਨਹੀਂ ਮਿਲਿਆ ਜਾਣਾ। ਜੇ ਸ਼ਿਕਾਇਤ ਹੋ ਗਈ ਨਾ ਬਚੋਗੇ ਤੁਸੀਂ ਤੇ ਨਾ ਸੇਵਾਦਾਰ ਬਚੇ, ਜਿਹਦੀ ਡਿਊਟੀ ਆ ਪਹਿਰੇ ਤੇ, ਪਹਿਰੇਦਾਰ ਦੀ ਵੀ ਨੌਕਰੀ ਜਾਊਗੀ। ਉਹ ਕਹਿੰਦੀ ਫੇਰ ਕਹਿੰਦੇ ਦਿਨ ਦੇ ਛਪਾ ਨਾ ਨੇਰੇ ਸਵੇਰੇ, ਕਹਿੰਦੇ ਦਿਨ ਵੀ ਛਿਪ ਚੱਲਿਆ, ਤਵੀ ਅਜੇ ਵੀ ਤਪਦੀ ਹੈ, ਅੱਗ ਦੀਆਂ ਲਾਟਾਂ ਅਜੇ ਵੀ ਬਲਦੀਆਂ। ਇਤਿਹਾਸ ਦੇ ਪੰਨੇ ਬੜੇ ਬਰੀਕ ਨੇ, ਬਹੁਤ ਕੁਝ ਪਿਆ। ਲਓ ਤੱਕਿਓ ਜਦੋਂ ਮਿਲਣ ਗਈ ਨਾ, ਹਨੇਰਾ ਹੋ ਗਿਆ, ਗੜਬਾ ਭਰ ਕੇ ਲੈ ਗਈ ਸ਼ਰਬਤ ਦਾ, ਬਈ ਸਤਿਗੁਰਾਂ ਨੂੰ ਛਕਾਉਂਗੀ ਤੇ ਮਿਲਣ ਚੱਲੀ ਐ। ਕਹਿੰਦੀ ਭਾਵੇਂ ਜਿਵੇਂ ਮਰਜ਼ੀ ਲੰਘਣਾ ਪਵੇ ਲੰਘੂਗੀ। ਹੁਣ ਜਦੋਂ ਗਈ ਮਿਲਣ, ਤਵੀ ਸ਼ਾਮ ਨੂੰ ਵੀ ਤਪਦੀ ਐ, ਹਨੇਰਾ ਹੋ ਗਿਆ। ਬਹੁਤ ਕਹਿਰ ਕਮਾਇਆ ਪਾਪੀ ਨੇ। ਸਤਿਗੁਰੂ ਤੱਤੀ ਤਵੀ ਤੇ ਬਿਰਾਜਦੇ ਨੇ, ਜਿਵੇਂ ਤਖਤ ਤੇ ਸੁਭਾਏਮਾਨ ਹੁੰਦੇ ਐ, ਕਸ਼ਟ ਝੱਲ ਰਹੇ ਐ, ਸ਼ਹੀਦੀ ਦੀ ਨਿਉ ਰੱਖ ਰਹੇ ਆ ਸਿੱਖ ਜਗਤ ਅੰਦਰ, ਕੁਰਬਾਨੀ ਦੀ ਨਿਉ ਰੱਖ ਰਹੇ ਆ ਸਿੱਖ ਜਗਤ ਅੰਦਰ, ਭਾਣਾ ਮਿੱਠਾ ਕਰਕੇ ਮੰਨਣਾ ਸਿਖਾ ਰਹੇ ਆ ਸਿੱਖ ਜਗਤ ਨੂੰ। ਬਹੁਤ ਵੱਡੀ ਸੇਧ ਦੇ ਰਹੇ ਆ ਕੌਮ ਨੂੰ ਮਹਾਰਾਜ, ਸੱਚ ਤੇ ਪਹਿਰਾ ਦੇ ਕੇ ਦਿਖਾ ਰਹੇ ਨੇ ਮਹਾਰਾਜ। ਕਹਿੰਦੇ ਸਿੱਖਾ ਜੇ ਗੁਰੂ ਤੈਨੂੰ ਭਾਣੇ ਵਿੱਚ ਰਹਿਣ ਲਈ ਕਹਿੰਦਾ ਤੇ ਪਹਿਲਾਂ ਗੁਰੂ ਆਪ ਵੀ ਭਾਣੇ ਵਿੱਚ ਰਹਿੰਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੀਆਂ ਮੀਰ ਕਹਿ ਰਿਹਾ ਮਹਾਰਾਜ ਲਾਹੌਰ ਨੂੰ ਗਰਕ ਕਰਦਿਆਂ, ਧਰਤੀ ਨੂੰ ਪੁੱਠੀ ਕਰਦਿਆਂ ਹੁਕਮ ਕਰੋ। ਪਾਵਰ ਬਹੁਤ ਸੀ, ਸਿਮਰਨ ਬਹੁਤ ਸੀ ਮੀਆਂ ਮੀਰ ਦਾ, ਇਬਾਦਤ ਬਹੁਤ ਸੀ ਅੱਲਾ ਦੀ, ਸੱਚੀ ਨਮਾਜ਼ ਪੜ੍ਹਨ ਵਾਲਾ ਫਕੀਰ ਸੀ। ਕਹਿੰਦਾ ਕਰਦਿਆਂ ਲਾਹੌਰ ਨੂੰ ਪੁੱਠਾ। ਮਹਾਰਾਜ ਕਹਿੰਦੇ ਇੰਨੀ ਤਾਕਤ ਕਿੱਥੋਂ ਆਈ ਹੈ, ਇੰਨੀ ਤਾਕਤ ਕਿੱਥੋਂ ਆਈ ਹੈ? ਮੀਆਂ ਜੀ ਨਹੀਂ, ਮੀਆਂ ਮੀਰ ਨੂੰ ਕਹਿ ਰਹੇ ਨੇ। ਕਹਿੰਦੇ ਕਿਉਂ ਮਹਾਰਾਜਾ ਕਸ਼ਟ ਤੁਹਾਡਾ ਝੱਲਿਆ ਨਹੀਂ ਜਾਂਦਾ, ਦਰਦ ਝੱਲਿਆ ਨਹੀਂ ਜਾਂਦਾ, ਇਹ ਰੱਬੀ ਰੂਪ ਨੂੰ ਤੱਤੀਆਂ ਤਵੀਆਂ ਤੇ ਬਹਾਈ ਬੈਠਾ, ਮੈਨੂੰ ਪਹਿਚਾਣ ਆ ਤੁਸੀਂ ਖੁਦਾ ਦਾ ਰੂਪ ਹੋ। ਅੱਜ ਖੁਦਾ ਦਾ ਰੂਪ ਤੱਤੀਆਂ ਤਵੀਆਂ ਤੇ ਬੈਠਾ ਮੀਆਂ ਮੀਰ ਤੱਕ ਰਿਹਾ। ਉਸ ਵੇਲੇ ਉਹ ਕਹਿੰਦੀ ਮੈਂ ਦੇਖਾਂ ਵੀ ਰੱਬ ਦੇ ਪਿਆਰੇ ਦੀ, ਰੱਬ ਦੇ ਪਿਆਰੇ ਦੀ ਮੰਜ਼ਿਲ ਕੀ ਹੈ, ਤੇ ਰੱਬ ਤੱਤੀ ਤਵੀ ਤੇ ਅੱਜ ਕੌਮ ਨੂੰ ਸੇਧ ਦੇਣ ਖਾਤਰ ਚੌਂਕੜਾ ਲਾਈ ਬੈਠਾ। ਸਾਫ਼ ਕਹਿੰਦੀ ਆ ਗੁਰਬਾਣੀ ਭੱਟ ਸਾਹਿਬਾਨਾਂ ਦੀ, ਜੇ ਸ਼ੱਕ ਹੋਵੇ ਤਾਂ ਪੜ੍ਹਿਓ ਵੇਖਿਓ। ਅਸੀਂ ਤਾਂ ਨਿੱਕੀ ਨਿੱਕੀ ਗੱਲ ਤੇ ਵਹਿਮ ਤੇ ਭਰਮ ਕਰਦੇ ਆ। ਭੱਟ ਹਰਵੰਸ ਜੀ ਲਿਖਦੇ ਨੇ ਗੁਰਬਾਣੀ ਅੰਦਰ, ਕਹਿੰਦੇ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਵਰ ਭਾਇਓ, ਹਰ ਸਿੰਘਾਸਣ ਦਿਓ ਸ੍ਰੀ ਗੁਰ ਤਹਿ ਬਿਠਾਇਓ। ਐਡੀ ਵੱਡੀ ਗੱਲ ਜੇ ਦੁਨੀਆ ਦੇ ਇਤਿਹਾਸ 'ਚ ਕਿਤੇ ਹੈ ਤਾਂ ਦੱਸਿਓ। ਬਹੁਤ ਬਰੀਕੀਆਂ ਨੇ ਇਤਿਹਾਸ ਦੀਆਂ। ਇਤਿਹਾਸ ਨੂੰ ਸਮਝਣ ਲਈ, ਇਤਿਹਾਸ ਨੂੰ ਕਹਿਣ ਲਈ ਸਮਾਂ ਚਾਹੀਦਾ, ਪਰ ਸਾਡੀਆਂ ਮਜਬੂਰੀਆਂ ਹੁੰਦੀਆਂ। ਜਿੰਨੀ ਕੁ ਹਾਜ਼ਰੀ ਆ ਪ੍ਰਵਾਨ ਕਰਿਓ। ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਇੱਕੋ ਹੀ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋਵਾਂਗੇ। ਕਹਿੰਦੀ ਵੀਰਾ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈ ਆ। ਪਹਿਰੇਦਾਰ ਅੱਗੇ ਹੋਇਆ, ਕੁੜੀਏ ਪਿੱਛੇ ਮੁੜ ਜਾ, ਇਜਾਜ਼ਤ ਨਹੀਂ ਗੁਰੂ ਨੂੰ ਮਿਲਣ ਦੀ, ਤੇਰੇ ਸਹੁਰਾ ਸਾਹਿਬ ਦਾ ਹੁਕਮ ਹੈ। ਸਾਨੂੰ ਨਹੀਂ ਪਤਾ, ਚਾਹੇ ਇੱਥੇ ਕੋਈ ਆ ਜੇ, ਸਾਨੂੰ ਇਹ ਹੁਕਮ ਹੈ ਬਈ ਸਤਿਗੁਰਾਂ ਦੇ ਸਾਹਮਣੇ ਕਿਸੇ ਨੂੰ ਨਹੀਂ ਜਾਣ ਦੇਣਾ, ਕਿਸੇ ਨੂੰ ਨਹੀਂ ਹਮਦਰਦੀ ਕਰਨ ਦੇਣੀ, ਕੋਈ ਗੱਲ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ। ਚੁੱਪ ਕਰਕੇ ਜਿਵੇਂ ਆਈ ਆ ਵਾਪਸ ਘਰ ਨੂੰ ਤੁਰ ਜਾ। ਉਹ ਕਹਿੰਦੀ ਵਾਪਸ ਜਾਣ ਤਾਂ ਨਹੀਂ ਆਈ, ਗੁਰੂ ਨੂੰ ਮਿਲਣ ਆਈ ਆ, ਮਿਲ ਕੇ ਜਾਊਂਗੀ। ਜਿਵੇਂ ਹੁਣ ਪਹਿਰੇਦਾਰ ਦੇ ਤੇ ਚੰਦੂ ਦੀ ਨੂੰਹ ਦੇ ਸਵਾਲ ਜਵਾਬ ਹੁੰਦੇ ਆ, ਉਹਨਾਂ ਲਾਈਨਾਂ ਨੂੰ ਤੁਹਾਡੇ ਚਰਨਾਂ 'ਚ ਵੀਰ ਗੁਰਤੇਜ ਸਿੰਘ ਜੀ ਰਾਹੀ ਬੱਧਨੀ ਕਲਾਂ, ਸਰਦਾਰ ਗੁਰਚਰਨ ਸਿੰਘ ਧਾਲੀਵਾਲ ਲੋਪੋ, ਦਾਸ ਰਾਜਵਿੰਦਰ ਸਿੰਘ ਮੱਲੀ ਦਾ ਕਵੀਸ਼ਰੀ ਜਥਾ ਉਹ ਦਰਦ ਭਰੇ ਸੀਨ ਨੂੰ।